ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਸਾਡੇ ਪ੍ਰੇਮ ਜੀ ਕਲਰਾ ਵਾਲੇ ਸੂਫੀ ਸਿੰਗਰ, ਅੱਜ ਅਸੀਂ ਇਹਨਾਂ ਨੂੰ ਨਵੇਂ ਸਾਲ ਦੀ ਵਧਾਈ ਦਿੰਦੇ ਹਾਂ। ਵਾਹਿਗੁਰੂ ਇਹਨਾਂ ਦੀ ਪੂਰੇ ਸਾਲ ਚੜ੍ਹਦੀ ਕਲਾ ਰੱਖੇ ਤੇ ਸੰਗਤ ਨੂੰ ਹਮੇਸ਼ਾ ਹੀ ਇਹ ਨਿਹਾਲ ਕਰਦੇ ਰਹਿਣ। ਚਲੋ ਬਈ।
ਨੇਕ ਕਰਮ ਕੋਈ ਕਰ ਲੈ ਬੰਦਿਆ, ਨੇਕ ਕਰਮ ਕੋਈ ਕਰ ਲੈ ਬੰਦਿਆ, ਸਮਾਂ ਨਿਕਲਦਾ ਜਾਂਦਾ ਈ। ਹਰ ਇੱਕ ਸਾਹ ਨਾਲ ਉਮਰ ਤੇਰੀ ਦਾ ਕੋਟਾ ਕੱਟਦਾ ਜਾਂਦਾ ਈ। ਨੇਕ ਕਰਮ ਕੋਈ ਕਰ ਲੈ ਬੰਦਿਆ। ਆਪਣੀ ਮੌਤ ਤੇ ਹਰ ਕੋਈ ਮਰਦਾ, ਦੇਸ਼ ਦੀ ਖਾਤਰ ਮਰ ਜਾ। ਲੋਕੀ ਅਮਰ ਸ਼ਹੀਦ ਕਹਿਣਗੇ, ਆਪਣਾ ਅਰਪਣ ਕਰ ਜਾ। ਗਲੀ ਯਾਰ ਦੀ ਉਹ ਵੜਦਾ ਜੋ, ਗਲੀ ਯਾਰ ਦੀ ਉਹ ਵੜਦਾ ਜੋ, ਤਲੀ ਤੇ ਸੀਸ ਟਿਕਾਂਦਾ ਈ। ਹਰ ਇੱਕ ਸਾਹ ਨਾਲ ਉਮਰ ਤੇਰੀ ਦਾ ਕੋਟਾ ਕੱਟਦਾ ਜਾਂਦਾ ਈ। ਨੇਕ ਕਰਮ ਕੋਈ ਕਰ ਲੈ ਬੰਦਿਆ। ਉੱਚੇ ਨੀਵੇਂ ਰੱਬ ਦੇ ਬੰਦੇ, ਜੇ ਕੋਈ ਰਮਜ਼ ਨੂੰ ਜਾਣੇ, ਪੱਥਰ ਪਹਾੜ ਮਿਲੇ ਰੱਬ ਉਸ ਨੂੰ, ਜਾਂਦਾ ਲੱਗ ਟਿਕਾਣੇ। ਰੱਬ ਆ ਕੇ ਉਸ ਦੇ ਘਰ ਬਹਿ ਕੇ ਰੁੱਖੀਆਂ ਮਿੱਸੀਆਂ ਖਾਂਦਾ ਈ। ਹਰ ਇੱਕ ਸਾਹ ਨਾਲ ਉਮਰ ਤੇਰੀ ਦਾ ਕੋਟਾ ਕੱਟਦਾ ਜਾਂਦਾ ਈ। ਨੇਕ ਕਰਮ ਕੋਈ ਕਰ ਲੈ ਬੰਦਿਆ, ਸਮਾਂ ਨਿਕਲਦਾ ਜਾਂਦਾ ਈ। ਹਰ ਇੱਕ ਸਾਹ ਨਾਲ ਉਮਰ ਤੇਰੀ ਦਾ ਕੋਟਾ ਕੱਟਦਾ ਜਾਂਦਾ ਈ। ਨੇਕ ਕਰਮ ਕੋਈ ਕਰ ਲੈ ਬੰਦਿਆ।